ਨਿਰਮਲ ਸਿੰਘ ਮਾਨ ਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
Thank you ਰਾਜ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, thank you very much.
ਜੀ, ਸੋ ਊੜਾ that relief ਵਾਲੇ ਜਿਹੜਾ ਕਰਜ਼ੇ ਦਾ ਆਪਾਂ ਨੂੰ ਪਤਾ ਹੀ ਆ ਵੀ ਇਸ ਟਾਈਮ ਸਮੱਸਿਆ ਜਿਹੜੀ ਬਹੁਤ ਲੋਕਾਂ ਨੂੰ ਆ ਜਿਹੜੀ ਉਹ ਚੱਲ ਰਹੀ ਆ, ਤੇ ਤੁਹਾਡਾ ਸੱਠ ਪਰਸੈਂਟ ਤੱਕ ਕਰਜ਼ਾ ਜਿਹੜਾ ਉਹ ਮਾਫ ਕਰਵਾ ਸਕਦੇ ਨੇ ਤੇ ਉਹਦੇ ਬਾਰੇ ਜਿਹੜੀ ਆਪਣੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਜਿਹੜੀ ਉਹ ਕਰਨਗੇ। ਸੋ ਨਿਰਮਲ ਸਿੰਘ ਮਾਨ ਜੀ, ਸਭ ਤੋਂ ਪਹਿਲਾਂ ਤੁਸੀਂ ਐਲ ਏ ਸਾਈਡ ਤੇ ਆ?
ਜੀ, ਅਸੀਂ ਐਲ ਏ ਦੇ ਵਿੱਚ ਹੀ ਹਾਂ ਜੀ, ਪ੍ਰੋਪਰ ਜੀ।
ਤੇ ਕਾਫੀ ਜਿਹੜਾ ਇਸ ਟਾਈਮ ਅੱਗਾਂ ਦੀ ਜਿਹੜੀ ਸਥਿਤੀ ਕਾਫੀ ਮਾੜੀ ਜਿਹੜੀ ਚੱਲ ਰਹੀ ਆ, ਤੁਸੀਂ ਸੇਫ ਆ, ਤੁਹਾਡਾ ਇਲਾਕਾ ਠੀਕ ਹੈ?
ਜੀ, ਸੋ ਫਾਰ ਜੀ, ਹਾਂਜੀ ਬਿਲਕੁਲ ਰਾਜ, ਅਜੇ ਸੋ ਫਾਰ ਸੇਫ ਹੀ ਹੈ, ਪਰ I think ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਮੀਦ ਹੈ ਨਹੀਂ ਬਾਕੀ ਸਾਰੇ ਪਾਸੇ, ਸੋ ਕਿਸੇ ਟਾਈਮ ਵੀ ਕੰਮ ਖਰਾਬ ਹੋ ਸਕਦਾ, ਬਟ ਸੋ ਫਾਰ ਜੀ।
ਹੂੰ ਚਲੋ ਠੀਕ ਹੈ, ਪ੍ਰਮਾਤਮਾ ਮਿਹਰ ਰੱਖੇ, ਠੀਕ ਰੱਖੇ, ਬਚਾਅ ਜਿਹੜਾ ਉਹ ਰਵੇ। ਕਾਫੀ ਜਿਹੜੇ ਇੱਦਾਂ ਦੇ ਹਾਲਾਤ ਉਹ ਬਣੇ ਪਏ ਆ। ਸੋ ਨਿਰਮਲ ਸਿੰਘ ਮਾਨ ਜੀ, ਸੋ ਜ਼ਰੂਰ ਦੱਸਿਓ ਵੀ ਅੱਜ ਤੁਸੀਂ ਕਿਹੜੇ ਇਸ ਜਿਹੜੇ that relief ਨੂੰ ਲੈ ਕੇ ਅੱਜ ਤੁਸੀਂ ਕਿਹੜੀ ਜਿਹੜੀ ਚੀਜ਼ ਆ ਉਹ ਸ਼ੇਅਰ ਕਰੋਗੇ?
ਜੀ ਬਿਲਕੁਲ, that relief ਦੀ ਜੇ ਆਪਾਂ ਗੱਲ ਖਾਸ ਕਰ ਕਰੀਏ ਕਿ ਇਸ time historic that Raj, overall you know over one point one trillion ਜਿਹੜਾ that ਹੈ, ਕ੍ਰੈਡਿਟ ਕਾਰਡ that ਹੈ, ਹਿਸਟੋਰਿਕ ਹਾਈ ਅੱਜ ਤੱਕ ਜਿਹੜਾ ਵੱਧ ਤੋਂ ਵੱਧ ਹੋ ਗਿਆ। ਉਹ ਤੋਂ on top of that approximately every fifth, ਹਰ ਪੰਜਾਂ ਚੋਂ ਇੱਕ ਬੰਦਾ ਜਿਹੜਾ ਉਹਨੇ ਡਿਫਾਲਟ ਕੀਤਾ ਹੋਇਆ ਆਪਣੇ ਕ੍ਰੈਡਿਟ, ਸੋ ਤਕਰੀਬਨ ਵੀਹ ਪਰਸੈਂਟ ਲੋਕਾਂ ਨੇ ਆਪਣੇ ਕ੍ਰੈਡਿਟ ਕਾਰਡ ਦੇ ਉੱਤੇ ਡਿਫਾਲਟ ਕੀਤਾ ਹੋਇਆ।
ਹੂੰ
ਅਬਾਊਟ ਛਿਆਲੀ ਬਿਲੀਅਨ ਡਾਲਰ ਜਿਹੜੇ ਨੇ ਡਿਫਾਲਟ ਚੱਲਦੇ ਪਏ ਨੇ।
ਵਾਓ।
ਡਿਫਾਲਟ ਦਾ ਇਹ ਹੁੰਦਾ ਕਿ ਤੁਸੀਂ ਆਪਣੇ ਕ੍ਰੈਡਿਟ ਕਾਰਡ ਦੀ ਪੇਮੈਂਟ ਦੇਣੀ ਬੰਦ ਕਰ ਦਿੰਦੇ ਹੋ, ਜਿਹਦੇ ਨਾਲ ਤੁਹਾਡਾ ਓਵਰਆਲ ਸਾਰਾ ਸਟਰਕਚਰ ਹੈ ਲੋਨ ਦਾ ਜਿਹੜਾ ਤੁਸੀਂ ਲੈਣਾ ਜਾਂ ਕੁਛ ਵੀ ਹੈ, ਸਾਰਾ ਦਾ ਸਾਰਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਅਮ ਸੋ ਅਜੇ ਜੋ ਸਿਚੁਏਸ਼ਨ ਬਣਦੀ ਪਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਖਾਸ ਕਰਕੇ ਜਦੋਂ ਨਵੀਂ ਐਡਮਿਨਿਸਟ੍ਰੇਸ਼ਨ ਆਉਂਦੀ ਹੈ, ਜਿਹਦੇ 'ਚ ਆਪਾਂ ਟੈਰਿਫਸ ਦੀ ਗੱਲ ਕਰੀਏ ਜਾਂ ਡਿਪੋਰਟੇਸ਼ਨ ਦੀ ਗੱਲ ਕਰੀਏ, ਉਹਦੇ ਨਾਲ ਇਨਫਲੇਸ਼ਨ ਵਧਣ ਦੇ ਚਾਂਸਸ ਜਿਹੜੇ ਨੇ ਉਹ ਹੋਰ ਵੱਧਦੇ ਨਜ਼ਰ ਆਉਂਦੇ ਪਏ ਨੇ।
ਠੀਕ ਹੈ। ਹੂੰ ਹੂੰ
ਸੋ ਜੀ, ਉਸ ਕਰਕੇ I think situation in few months ਜਿਹੜੀ ਹੈ ਅਗਲੇ ਸਾਲ ਦੋ ਸਾਲ ਹੋਰ ਵਰਸ ਹੋ ਸਕਦੀ ਹੈ ਤੇ ਫਿਲਹਾਲ ਸਿਚੁਏਸ਼ਨ ਕਾਫੀ ਖਰਾਬ ਹੈ।
ਲੋਕਾਂ ਨੇ ਕਹਿਣਾ ਯਾਰ ਜਿਹੜਾ ਵੀ ਆਉਂਦੇ ਸਾਰੇ ਜਣੇ ਇਹੀ ਕਹਿੰਦੇ ਵੀ ਸਿਚੁਏਸ਼ਨ ਬੈਡ ਹੋ ਸਕਦੀ ਆ। ਹੁਣ ਉਹ ਹੁਣ ਰਿਐਲਿਟੀ ਆ, ਕਰੀਏ ਕੀ ਹੁਣ? ਅਸੀਂ ਕਹਿਣ ਨੂੰ ਤਾਂ ਚਾਹੁੰਦੇ ਆ ਵੀ ਭਾਈ ਸਭ ਕੁਝ ਠੀਕ ਹੋ ਜਾਣਾ, ਸਭ ਕੁਝ ਵਧੀਆ ਆ, ਸਭ ਕੁਝ ਸੈੱਟ ਹੋ ਜਾਊਗਾ, ਬਟ ਇਹ ਰਿਐਲਿਟੀ ਆ, ਹੁਣ ਰਿਐਲਿਟੀ ਤੋਂ ਭੱਜਿਆ ਜਿਹੜਾ ਉਹ ਨਹੀਂ ਜਾ ਸਕਦਾ ਨਿਰਮਲ ਮਾਨ ਜੀ। ਵੀ ਹੁਣ ਸੋ ਇੱਥੇ ਹੁਣ ਤੁਸੀਂ ਕੀ ਸਲਾਹ ਦਿੰਦੇ ਆ ਜਿਹੜੇ ਲੋਕ ਇਸ ਟਾਈਮ that 'ਚ ਆ, ਹੁਣ ਕੰਪਨੀਆਂ ਵਾਲੇ ਵੀ ਆ, ਟਰੱਕ ਵੀ ਲਏ ਹੋਏ ਆ, ਲੋਡਾਂ ਦੀ ਵੀ ਸਮੱਸਿਆ ਆ, ਘਰ ਵੀ ਆ, ਗੱਡੀਆਂ ਵੀ ਆ, ਸੋ ਕੀ ਤੁਸੀਂ ਸਲਾਹ ਉਹਨਾਂ ਨੂੰ ਦਿੰਦੇ ਆ ਵੀ that ਨੂੰ ਕਿੱਦਾਂ ਕੰਸੋਲੀਡੇਟ ਉਹ ਕਰ ਸਕਦੇ ਆ?
ਜੀ
ਜੇ ਇਹਦੇ ਚ ਮੈਂ ਨਾਲ ਹੀ ਐਡ ਕਰਦਾ ਆਪਣੇ ਨਿਰਮਲ ਭਾਜੀ, ਵੀ ਜਿਹੜਾ ਪਿਛਲਾ ਸਾਲ ਆ Trucking ਲਈ ਬੜਾ ਮਾੜਾ ਨਿਕਲਿਆ, ਖਾਸ ਕਰਕੇ ਬੈਂਕਰਪਸੀਜ਼ ਨੂੰ। ਬਾਨਵੇਂ ਸਾਲ ਪੁਰਾਣੀਆਂ, ਨੜਿੰਨਵੇਂ ਈਅਰ ਓਲਡ ਕੰਮ ਸਾਲ ਪੁਰਾਣੀਆਂ ਕੰਪਨੀਆਂ ਨੇ Bankruptcy ਫਾਈਲ ਕੀਤੀ ਹੈ, ਵੱਡੀਆਂ ਵੱਡੀਆਂ ਕੰਪਨੀਆਂ ਨੇ। ਸੋ ਕਿਸ ਤਰ੍ਹਾਂ ਜਿਹੜਾ, ਕਿਉਂਕਿ ਜਦੋਂ ਇੱਕ ਵਾਰੀ Bankruptcy ਫਾਈਲ ਕਰ ਦਿੰਦੇ ਆ, ਤੁਹਾਨੂੰ ਪਤਾ ਫਿਰ ਛੇ ਸੱਤ ਸਾਲ ਲਈ ਤੁਸੀਂ ਰਗੜ ਹੋ ਜਾਂਦੇ ਆ। ਆਪਣੇ ਸਮਾ ਜਿਹੜੇ ਸਮਾਲ ਬਿਜ਼ਨਸ ਓਨਰ ਆ, ਕਿਸੇ ਦੇ ਇੱਕ ਟਰੱਕ, ਦੋ ਟਰੱਕ ਆ, ਕਿਸ ਤਰ੍ਹਾਂ ਉਹ Bankruptcy ਤੋਂ ਬਚ ਸਕਦੇ ਆ, ਇਹਦੇ ਬਾਰੇ ਵੀ ਜ਼ਰੂਰ।
ਬਿਲਕੁਲ ਬਿਲਕੁਲ I think ਪਹਿਲਾਂ ਰਾਜ ਰਾਜ ਨੇ ਜਿਹੜੀ ਗੱਲ ਕੀਤੀ ਹੈ ਕਿ ਰਾਜ ਜਦ ਰਾਜ ਭਾਜੀ ਨੇ ਗੱਲ ਕੀਤੀ ਕਿ ਇੱਦਾਂ ਦੇਖੋ, ਇਸ ਟਾਈਮ ਇਸ਼ੂ ਇਹੀ ਹੈ ਰਾਜ ਕਿ ਨਿਊਜ਼ ਤੇ ਆਪਾਂ ਮਾੜੀ ਦੇ ਰਹੇ ਹਾਂ, ਪਰ ਐਟਲੀਸਟ ਜੇ ਆਪਾਂ ਨੂੰ ਰੀਅਲਿਸਟਿਕ ਨਿਊਜ਼ ਹੋਏਗਾ ਪਤਾ ਤੇ ਆਪਾਂ ਉਹਦੇ ਵਾਸਤੇ ਸੁਹਿਰਦ ਹੋ ਕੇ ਕੁਝ ਕਰ ਸਕਦੇ ਹਾਂ। ਤੇ ਬਾਕੀ ਹਰਜੋਤ ਭਾਜੀ ਨੇ ਜਿੱਦਾਂ ਕਿਹਾ ਕਿ ਹਾਂ ਜੀ, ਬਹੁਤ ਬੈਂਕਰਪਸੀਆਂ ਫਾਈਲ ਕਰਦੇ ਪਏ ਨੇ। ਮੈਂ ਤੇ ਹਰਜੋਤ ਭਾਜੀ ਇਹ ਵੀ ਦੇਖਿਆ ਅੱਜ ਦੀ ਡੇਟ ਦੇ ਵਿੱਚ ਕਿ ਕਈ ਸਾਡੇ ਕੋਲ ਇੱਦਾਂ ਦੀਆਂ ਕਾਲਾਂ ਆਉਂਦੀਆਂ ਨੇ ਔਰ ਅਨਫੋਰਚੂਨੇਟਲੀ ਕੀ ਹੁੰਦਾ ਕਿ ਜਿਹੜੀ ਫਾਈਨੈਂਸ਼ੀਅਲ ਸਟ੍ਰੈਸ ਇੰਡਸਟਰੀ ਹੁੰਦੀ ਹੈ ਸਮਾਲ ਬਿਜ਼ਨਸ ਦੇ ਵਿੱਚ, ਚਾਹੇ ਇੱਕ ਟਾਈਮ ਦੇ ਸਬਵੇ ਹੀ ਜਾਂ ਮੋਟਲਸ ਕਿਸੇ ਟਾਈਮ ਚ ਆਏ ਹਨ, ਹੁਣ Trucking ਇੰਡਸਟਰੀ ਹੋਈ ਹੈ। ਅਨਫੋਰਚੂਨੇਟਲੀ ਜਾਂ ਫੋਰਚੂਨੇਟਲੀ ਸਭ ਤੋਂ ਪਹਿਲਾਂ ਸਾਨੂੰ ਹੀ ਪਤਾ ਲੱਗਦਾ, because ਅਸੀਂ you know ਪਿਛਲੇ ਸਤਾਰਾਂ ਸਾਲ ਤੋਂ, ਸਾਰਾ ਆਲਮੋਸਟ ਅਠਾਰਾਂ ਸਾਲ ਤੋਂ ਕਮਿਊਨਿਟੀ ਦੀ ਇਸੇ ਸੇਵਾ ਵਿੱਚ ਲੱਗੇ ਹੋਏ ਹਾਂ ਔਰ ਸਾਨੂੰ ਪਤਾ ਲੱਗਦਾ ਕਿ ਕਾਲਾਂ ਕਿਹੜੀ ਕਿਹੜੇ ਬਿਜ਼ਨਸ ਤੋਂ ਜ਼ਿਆਦਾ ਆਉਂਦੀਆਂ ਪਈਆਂ ਨੇ। ਔਰ ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਿਛਲੇ ਸਾਲ ਦੋ ਡੇਢ ਸਾਲ ਤੋਂ ਆਲਮੋਸਟ ਹਰ Trucking, ਹਰ ਬੰਦਾ ਜਿਹਨੂੰ ਅਸੀਂ ਜਾਣਦੇ ਹਾਂ ਔਰ ਬਹੁਤ ਕਾਲਾਂ ਸਾਨੂੰ Trucking ਦੇ ਇੰਡਸਟਰੀ ਦੇ ਵਿੱਚੋਂ ਆਉਂਦੀਆਂ ਨੇ। ਇੱਦਾਂ ਦੀ ਕਾਲਾਂ ਵੀ ਆ ਰਹੀਆਂ ਜਿਹੜੇ ਜਿਹੜੇ ਸਾਡੇ ਵੀਰ ਹਰ ਮਹੀਨੇ ਟਰੱਕ ਵੇਚ ਕੇ ਵਿਚਾਰਾ ਆਪਣਾ ਗੁਜ਼ਾਰਾ ਕਰਦੇ ਪਏ ਨੇ, ਟਰੱਕ ਵੇਚਣੇ ਵੀ ਕਈ ਵਾਰ ਕਈ ਮੁਸ਼ਕਿਲ ਹੋਏ ਪਏ ਨੇ।
ਹੂੰ
ਸੋ Trucking ਦੇ ਬਿਜ਼ਨਸ ਨੂੰ ਕਿੱਦਾਂ ਚਲਾਉਣਾ, ਉਹਦਾ ਤਾਂ ਮੈਨੂੰ ਨਹੀਂ ਜ਼ਿਆਦਾ ਆਈਡੀਆ ਹੈਗਾ, ਪਰ ਇਹੀ ਹੈ ਕਿ ਜਿਹੜੀ ਜੇ Bankruptcy ਨੂੰ ਅਵੋਇਡ ਕੀਤਾ ਜਾ ਸਕੇ, ਕਿਉਂਕਿ ਬਿਜ਼ਨਸ ਕਦੇ ਨਾ ਕਦੇ ਤੇ ਰਿਵਾਈਵ ਹੋਣਾ ਹੀ ਹੈ। ਔਰ ਜੇ ਆਪਾਂ ਡੈਟ ਦੇ ਵਿੱਚੋਂ ਜੇ Bankruptcy ਫਾਈਲ ਕੀਤੀ, ਸੱਤ ਤੋਂ ਦਸ ਸਾਲ ਡਿਪੈਂਡਿੰਗ ਔਨ ਤੁਸੀਂ ਕਿਹੜੀ ਸਟੇਟ ਦੇ ਵਿੱਚ ਹੈਗੇ, ਤੁਸੀਂ ਇੱਕ ਤਰ੍ਹਾਂ ਦੇ ਫਾਈਨੈਂਸ਼ੀਅਲੀ ਜਿਹੜੀ ਹੈ ਹੈਂਡੀਕੈਪ ਹੋ ਜਾਂਦੇ ਅਗਲੇ ਸੱਤ ਤੋਂ ਦਸ ਸਾਲ ਵਾਸਤੇ। ਪਰ ਸੈਟਲਮੈਂਟ ਦੇ ਵਿੱਚ ਹੈ, ਤੁਸੀਂ ਆਪਣੀ ਜਿਹੜੀ ਟੋਟਲ ਸੈਟਲਮੈਂਟ ਹੈ ਫਰੋਮ ਸਿਕਸ ਮੰਥਸ ਲੈ ਕੇ ਸਾਲ ਦੇ ਵਿੱਚ ਵਿੱਚ ਪੇ ਆਫ ਕਰ ਦਿੰਦੇ, ਇੱਕ ਛੇ ਮਹੀਨੇ ਤੋਂ ਲੈ ਕੇ ਚਾਰ ਸਾਲ ਦੇ ਵਿੱਚ ਪੇ ਆਫ ਕਰ ਸਕਦੇ ਹੋ। ਔਰ ਜਦੋਂ ਤੁਸੀਂ ਇੱਕ ਵਾਰੀ ਪੇ ਕਰ ਦਿੱਤਾ, ਤੁਹਾਡੇ ਰੈਕੋਰਡ ਤੇ ਕੁਛ ਨਹੀਂ ਆਉਂਦਾ, ਜ਼ੀਰੋ ਆਉਂਦਾ। ਜਿਹੜਾ ਤੁਹਾਡਾ ਸਕੋਰ ਹੈਗਾ, within six months your score will be probably better than ਜਾਂ ਇੰਨਾ ਜਾਂ ਤੋਂ ਵੱਧ ਹੋ ਜਾਊਗਾ। ਤੋ ਸੈਟਲਮੈਂਟ ਜਿਹੜੀ ਇੱਕ ਐਸੀ ਆਪਸ਼ਨ ਹੈ ਜਿਹਨੂੰ ਤੁਸੀਂ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਡੇ ਰੈਕੋਰਡ ਜਿਹੜੇ ਆ ਟੋਟਲੀ ਵੀ ਕਲੀਨ ਰਹਿਣਗੇ ਜੀ।
ਹੂੰ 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 ਠੀਕ ਹੈ। ਸੋ ਸੈਟਲਮੈਂਟਸ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ। ਸੋ ਕੀ ਕੰਡੀਸ਼ਨਸ ਜਿਹੜੀਆਂ ਉਹ ਰਹਿੰਦੀਆਂ ਆ? ਕੀ ਕੋਈ ਸਪੈਸੀਫਿਕ ਅਮਾਉਂਟ ਤੱਕ ਦਾ ਜਿਹੜਾ ਹੁੰਦਾ ਹੈ ਵੀ ਜੇ ਇੱਦਾਂ ਕਰਜ਼ਾ ਹੈ ਤੇ ਉਹਦੇ ਲਈ ਸੈਟਲਮੈਂਟ ਦਾ ਸਿਚੁਏਸ਼ਨ ਹੋਰ ਹੁੰਦੀ ਹੈ, ਕਿਸੇ ਦਾ ਘੱਟ ਆ, ਕਿਸੇ ਦਾ ਵੱਧ ਆ, ਇਹ ਵੀ ਕੋਈ ਨੰਬਰਸ ਨੰਬਰਸ ਦੇ ਉੱਤੇ ਕਿੱਦਾਂ ਰਹਿੰਦਾ ਹੈ?
ਜਨਰਲੀ ਰਾਜ, ਅਸੀਂ ਜਨਰਲੀ ਟਰਾਈ ਕਰ ਜਨਰਲੀ ਕੋਸ਼ਿਸ਼ ਕਰਦੇ ਕਿ ਮਿਨੀਮਮ ਦਸ ਹਜ਼ਾਰ ਦਾ ਡੈਟ ਹੋਏ। ਔਰ ਮੈਂ ਕਈ ਵਾਰ ਕਈ ਵਾਰ ਸਾਡੇ ਤੇ ਕਰਜ਼ਾ ਨਾ ਚੜਿਆ ਹੁੰਦਾ, ਸਾਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਤੇ ਕਰਜ਼ਾ ਕਿੱਦਾਂ ਚੜਿਆ। ਤੇ ਮੈਂ ਇਹੀ ਕਹਿੰਦਾ ਕਿ ਜਿਹੜਾ ਲਿਟਮਸ ਟੈਸਟ ਛੋਟਾ ਜਿਹਾ ਦੇਖੋ ਕਿ ਹਰ ਹਰ ਮਹੀਨੇ ਤੁਸੀਂ ਜੇ ਮਿਨੀਮਮ ਪੇਮੈਂਟ ਤੇ ਆ ਜਾਂਦੇ ਹੋ ਤਾਂ that is the that is the situation ਜਿੱਥੇ ਤੁਹਾਨੂੰ ਥੋੜਾ ਜਿਹਾ ਕੰਸਰਨ ਹੋਣਾ ਚਾਹੀਦਾ।
indication ਆ। ਹੂੰ
ਤੇ ਕਾਲ ਕਰ ਲਓ, ਆਪਸ਼ਨ ਬੜੀਆਂ ਨੇ, ਸੈਟਲਮੈਂਟ ਹੈ, ਕੰਸੋਲੀਡੇਸ਼ਨ ਹੈ। ਕੰਸੋਲੀਡੇਸ਼ਨ ਦੇ ਕੀ ਹੁੰਦਾ ਕਿ ਅਸੀਂ ਤੁਹਾਡਾ ਕਰਜ਼ਾ ਮਾਫ ਨਹੀਂ ਕਰਾਉਂਦੇ, ਪਰ ਜਿਹੜਾ ਤੁਹਾਡਾ ਇੰਟਰਸਟ ਰੇਟ ਆ, ਜਿਹੜਾ ਬਾਈ ਪਰਸੈਂਟ, ਵੀਹ ਪਰਸੈਂਟ, ਸਤਾਈ, ਅਠਾਈ ਅਠਾਈ ਪਰਸੈਂਟ ਤੱਕ ਹੈਗਾ, ਉਹਨੂੰ ਪੰਜ ਦਸ ਪਰਸੈਂਟ ਤੇ ਕਰ ਦਿੰਦੇ ਆ, ਪਰ ਤੁਹਾਨੂੰ ਡੈਟ ਤਾਂ ਪੂਰਾ ਹੀ ਪੇ ਕਰਨਾ ਪੈਂਦਾ।
ਹੂੰ ਹੂੰ ਹੂੰ
ਜਿੱਥੇ ਤੁਹਾਨੂੰ ਚਾਲੀ ਪੰਜਾਹ ਸਾਲ ਲੱਗਣੇ ਹਨ ਪੇ ਆਫ ਕਰਨ ਚੋਂ, ਤੁਸੀਂ ਅਗਲੇ ਇਹਨਾਂ ਪੰਜ ਦਸ ਸਾਲ ਚ ਪੇ ਕਰ ਸਕਦੇ ਹੋ।
ਜੀ
ਇਹ ਆਪਸ਼ਨਸ ਹੈਗੀਆਂ ਨੇ। ਇਨ ਸਰਟਨ ਕੇਸਿਸ Bankruptcy ਵੀ ਆਪਸ਼ਨ ਹੋ ਸਕਦੀ ਹੈ, ਪਰ ਜਦੋਂ ਤੁਸੀਂ ਕਾਲ ਕਰਦੇ ਹੋ, ਜੇ ਤੁਹਾਡੇ ਕੋਲ Bankruptcy ਦੇ ਆਪਣੇ ਬਹੁਤ ਜ਼ਿਆਦਾ ਪ੍ਰੋ ਐਂਡ ਕੌਨਸ ਹੈਗੇ ਨੇ, ਉਹ ਸਾਡਾ ਸਟਾਫ ਜਿਹੜਾ ਤੁਹਾਡੇ ਨਾਲ ਡਿਸਕਸ ਕਰ ਸਕਦਾ। ਪਰ ਜਿਹੜਾ ਸਾਡਾ ਆਪਸ਼ਨ ਇਹੀ, ਜਿਹੜਾ ਜਿਹੜਾ ਬੈਸਟ ਆਪਸ਼ਨ ਹੈ, ਉਹ ਕਲਾਇੰਟ ਨੂੰ ਡਿਸਾਈਡ ਕਰਨਾ ਪੈਂਦਾ ਕਰਨਾ ਕਰਨਾ ਚਾਹੀਦਾ। ਅਮ ਬਾਕੀ ਜਿਹੜਾ ਵੀ ਅਨਸਿਕਿਉਰਡ ਡੈਟ ਹੈ, ਜਿਸ ਕ੍ਰੈਡਿਟ ਕਾਰਡ ਦਾ ਡੈਟ ਡੈਟ ਹੋ ਗਿਆ, ਕੋਈ ਲੀਜ਼ ਹੈ ਤੁਹਾਡੀ, ਟਰੱਕ ਜਿਹੜੇ ਰੀਪੋ ਹੋ ਗਏ ਨੇ, ਇਹਨਾਂ ਦੀ ਕੋਈ ਸਿਚੁਏਸ਼ਨ ਵੀ ਹੈਗੀ ਹੈ, ਉਹਦੇ ਵਿੱਚ ਹੈਲਪ ਹੋ ਸਕਦੀ ਹੈ।
ਜੀ, ਨੰਬਰ ਸ਼ੇਅਰ ਕਰ ਲਿਓ ਨਿਰਮਲ ਮਾਨ ਜੀ।
ਜੀ ਜੀ ਸੋ ਨੰਬਰ ਹੈ ਰਾਜੀ ਆਪਣਾ ਅੱਠ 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 ਨੌਂ ਨੌਂ ਇੱਕ ਚਾਰ, ਅੱਠ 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 ਨੌਂ ਨੌਂ ਇੱਕ ਚਾਰ, ਤੇ ਸਾਡੀ ਵੈਬਸਾਈਟ ਹੈ ura dot org, double O R A A dot org।
ਸੋ ਹਾਂਜੀ
ਇੱਕ ਜ਼ਰੂਰ ਨਿਰਮਲ ਮਾਨ ਭਾਜੀ ਦੱਸ ਦਿਓ ਭਈ ਕਿਸ ਤਰ੍ਹਾਂ ਜੋ ਆਪਣੇ ਸਰੋਤੇ ਤੁਹਾਨੂੰ ਈਮੇਲ ਨਾਲ, ਫੋਨ ਨਾਲ ਕੰਟੈਕਟ ਕਰ ਸਕਦੇ ਤੇ ਚਾਰਜੇਸ ਵਗੈਰਾ ਤੁਸੀਂ ਪਹਿਲਾਂ ਲੈਂਦੇ ਆ, ਕਿੱਦਾਂ ਕਰਦੇ ਆ, ਤਾਂ ਕਿ ਕਲੀਅਰ ਹੋ ਜਾਏ।
ਜੀ ਜੀ ਪਿਛਲੇ ਜਿੱਦਾਂ ਮੈਂ ਕਿਹਾ ਕਿ ਸਤਾਰਾਂ ਅਠਾਰਾਂ ਸਾਲ, ਅਠਾਰਾਂ ਸਾਲ ਤੋਂ ਆਲਮੋਸਟ ਅਗਲੇ ਮਹੀਨੇ ਅਠਾਰਾਂ ਸਾਲ ਹੋਣੇ ਨੇ, ਅਠਾਰਾਂ ਸਾਲ ਤੋਂ ਆਪਾਂ ਇੱਕ ਵੀ ਅਪਫਰੰਟ ਪੈਸਾ ਨਹੀਂ ਲੈਂਦੇ ਜਿੰਨੇ ਚਿਰ ਤੁਹਾਡਾ ਕਰਜ਼ਾ ਮਾਫ ਨਹੀਂ ਹੋ ਜਾਂਦਾ। ਜੇ ਚਾਰ ਜਾਂ ਪੰਜ ਡਿਫਰੈਂਟ ਅਕਾਊਂਟਸ ਨੇ ਤੁਹਾਡੇ, ਕ੍ਰੈਡਿਟ ਕਾਰਡ ਦੇ ਨੇ ਜਾਂ ਦੂਜੇ ਕੋਈ ਵੀ ਨੇ, ਜਿਹੜਾ ਕਰਜ਼ਾ ਤੁਹਾਡਾ ਮਾਫ ਹੋਏਗਾ, ਤੁਹਾਡੀ ਕ੍ਰੈਡੀਟਰ ਕ੍ਰੈਡੀਟਰ ਨੂੰ ਪੇਮੈਂਟ ਜਾਣ ਤੋਂ ਬਾਅਦ ਤੁਹਾਡੀ ਫੀਸ ਦਿੱਤੀ ਜਾਏਗੀ ਔਰ ਸਾਡੀ ਫੀਸ, ਲਾਇਰ ਦੀ ਫੀਸ, ਸੈਟਲਮੈਂਟ, ਲੇਟ ਚਾਰਜੇਸ, ਸਭ ਨੇ ਚੀਜ਼ਾਂ ਨੂੰ ਪਾ ਕੇ you can still save up to sixty percent ਔਰ ਬਾਕੀ ਜਿਹੜੀ ਚਾਲੀ ਪਰਸੈਂਟ ਹੈ, ਉਹਦੀਆਂ ਪੇਮੈਂਟਾਂ ਤੁਸੀਂ ਆਪਣੀ ਕੰਫਰਟ ਦੇ ਹਿਸਾਬ ਨਾਲ ਛੇ ਮਹੀਨੇ ਤੋਂ ਲੈ ਕੇ ਚਾਰ ਸਾਲ ਤੱਕ ਬਣਾ ਸਕਦੇ ਹੋ। ਇੱਕ ਵੀ hundred percent money back guarantee from beginning to end throughout ਅਸੀਂ ਗਰੰਟੀ ਕਰਦੇ ਹਾਂ।
ਬਿਲਕੁਲ। ਸੋ ਕਾਲ ਕਰ ਸਕਦੇ ਹੋ ਅੱਠ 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 ਨੌਂ ਨੌਂ ਇੱਕ ਚਾਰ। ਇਹ ਜਿੱਦਾਂ ਮੈਂ ਪਹਿਲਾਂ ਪੁੱਛ ਰਿਹਾ ਸੀਗਾ ਵੀ ਇਹ ਜਿਹੜੀ ਵੱਖ-ਵੱਖ ਡੈਟਸ ਆ ਉਹਨਾਂ ਨੂੰ ਕੰਸੋਲੀਡੇਟ ਕਰਕੇ, ਕਿਉਂਕਿ ਕਈ ਤਰੀਕੇ ਦੀਆਂ ਆਫਰਸ, ਕਈ ਤਰੀਕੇ ਦੀਆਂ ਲੋਕ ਆਨਲਾਈਨ ਵੀ ਬੰਦੇ ਦੇਖਦੇ ਰਹਿੰਦੇ ਆ ਵੀ ਆ ਤੁਹਾਡਾ ਆਹ ਕਰਜ਼ਾ ਮਾ ਆਹ ਕਰਜ਼ਾ ਤੁਸੀਂ ਆਹ ਕ੍ਰੈਡਿਟ ਕਾਰਡ ਦੇ ਨਾਲ ਪੇ ਕਰ ਦਿਓ, ਉਹਦੇ ਵਿੱਚ ਇਦਾਂ ਹੋ ਜਾਊਗਾ। ਸੋ ਉਹਨਾਂ ਲੋਕਾਂ ਦੇ ਲਈ ਕੀ ਤੁਸੀਂ ਸਲਾਹ ਦੇਣੀ ਚਾਹੁੰਦੇ ਆ? ਕਿਉਂਕਿ ਬੰਦਾ ਹੱਥ ਪੈਰ ਮਾਰ ਰਿਹਾ ਹੁੰਦਾ, ਉਹਨੂੰ ਪਤਾ ਨਹੀਂ ਹੁੰਦਾ ਵੀ ਵੀ ਗੁੱਡ ਵੇ ਕਿਹੜਾ ਆ, ਰਾਈਟ ਵੇ ਕਿਹੜਾ ਆ, ਉਹ ਉਹਨਾਂ ਨੂੰ ਕੀ ਸਲਾਹ ਤੁਸੀਂ ਦੇਣਾ ਚਾਹੁੰਦੇ ਆ?
I think ਜਿੱਦਾਂ ਤੁਸੀਂ ਸਾਰੀ ਆਪਸ਼ਨਸ ਨੇ, ਤੁਸੀਂ ਸਾਰੀ ਆਪਸ਼ਨ ਜਿਹੜੀਆਂ, ਐਜ਼ ਲੌਂਗ ਐਜ਼ ਤੁਸੀਂ ਜਿਹੜਾ ਵੀ ਸਾਡਾ ਕਸਟਮਰ ਹੈ, ਜੇ ਉਹ ਉਹ ਲਰਨਡ ਹੈਗਾ, ਜੇ ਐਜੂਕੇਟਡ ਹੈ, ਜੇ ਉਹਨੂੰ ਪਤਾ ਹੈ ਕਿ ਕੀ ਆਪਸ਼ਨਸ ਅਵੇਲੇਬਲ ਨੇ, ਜਿਹਦੇ ਵਿੱਚ you know settlement, consolidation, bankruptcy ਸਾਰੀਆਂ ਆਈਆਂ ਨੇ, ਚੈਪਟਰ ਸੱਤ, ਗਿਆਰਾਂ, ਤੇਰਾਂ ਸਾਰੀਆਂ ਹੈਗੀਆਂ ਨੇ। ਤੇ ਜੇ ਜਿਹੜੀਆਂ ਵੀ ਆਪਸ਼ਨਸ ਨੇ, because ਇੱਕੋ ਆਪਸ਼ਨ ਸਾਰੇ ਵਾਸਤੇ ਵੈਲਿਡ ਨਹੀਂ ਹੁੰਦੀ, ਕਿਉਂਕਿ ਕਈ ਐਸੇ ਨੇ ਜਿਨ੍ਹਾਂ ਦਾ ਦੋ ਤੋਂ ਛੇ ਛੇ ਮਿਲੀਅਨ ਦਾ that ਹੋ ਗਿਆ, ਇੱਦਾਂ ਦੇ ਵੀ ਸਾਡੇ ਕੋਲ ਅਕਾਊਂਟ ਆਏ ਨੇ ਜਿਨ੍ਹਾਂ ਦਾ ਵੀਹ ਵੀਹ ਮਿਲੀਅਨ ਦਾ that ਹੈ ਇਸ ਟਾਈਮ ਆਊਟਸਟੈਂਡਿੰਗ, ਵੀਹ ਮਿਲੀਅਨ ਦਾ that ਹੈ।
ਠੀਕ ਹੈ ਹੂੰ ਹੂੰ
ਔਰ ਵੀਹ ਮਿਲੀਅਨ ਵਾਸਤੇ ਜੇ ਆਪਾਂ ਸੱਠ ਪਰਸੈਂਟ ਵੀ ਕਰਦੇ ਹਾਂ ਤੇ ਉਹ ਵੀ ਮਿਲੀਅਨਸ ਆਫ ਤੇ ਜਾ ਕੇ ਨਾ ਘੱਟੋ ਘੱਟ ਅੱਠ ਨੌਂ ਮਿਲੀਅਨ ਤੇ ਜਾ ਕੇ ਗੱਲ ਮੁੱਕ ਜਾਂਦੀ ਹੈ ਤੇ ਉਹ ਮੁਸ਼ਕਲ ਹੋ ਜਾਂਦਾ ਤੇ ਉੱਥੇ Bankruptcy ਹੁੰਦੀ ਹੈ।
ਹੂੰ ਹੂੰ ਹੂੰ
ਸੋ ਇਹ ਇੱਕ ਜੈਨਰਿਕ ਆਨਸਰ ਰਾਜੀ ਮੁਸ਼ਕਲ ਆ ਦੇਣਾ, ਪਰ I ਥਿੰਕ ਜਦੋਂ ਕਾਲ ਕਰਦੇ ਆ, I think ਉਹਦੇ ਵਾਸਤੇ ਉਹਨਾਂ ਦੀ ਜਿਹੜੀ ਪਾਰਟਿਕੂਲਰ ਉਹਨਾਂ ਦੀ ਸਿਚੁਏਸ਼ਨ ਵਾਸਤੇ ਹੈ, ਉਹ ਉਹ- ਉਹਦੇ ਹਿਸਾਬ ਨਾਲ ਹੀ ਟੇਲਰ ਕਰਕੇ ਉਹਨਾਂ ਨੂੰ ਆਨਸਰ ਦੇਣੇ।
ਠੀਕ ਹੈ। ਉੱਦਾਂ ਜੇ ਦੇਖਿਆ ਜਾਵੇ ਹਰਜੋਤ ਜੀ, ਨਿਰਮਲ ਭਾਜੀ, ਵੀ ਕਿਸੇ ਕੋਲ ਗੱਡੀ ਆ, ਕਿਸੇ ਕੋਲ ਘਰ ਆ, ਕਿਸੇ ਕੋਲ ਉਹ ਆ, ਤੇ ਉਹ ਲੋਨ ਲੂਨ ਪਾ ਪੂ ਕੇ ਲੱਖਾਂ ਹੀ ਡਾਲਰਾਂ ਦੇ ਵਿੱਚ ਤੇ ਆਰਾਮ ਨਾਲ ਆਰਾਮ ਦੇ ਨਾਲ ਹੀ ਜਿਹੜਾ ਡੈਟ ਆ ਉਹ ਅ, ਬਣ ਜਾਂਦਾ ਆ। ਸੋ ਕਈ ਵਾਰੀ ਨਾ ਆਪਾਂ ਕੱਲਾ ਕ੍ਰੈਡਿਟ ਕਾਰਡ ਨੂੰ ਸੋਚੀ ਜਾਂਦੇ, ਪਰ ਜਦੋਂ ਡੈਟ ਨੂੰ ਕੰਸੋਲੀਡੇਟ ਕਰਨਾ ਹੁੰਦਾ, ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਨਾਲ ਦੇ ਨਾਲ ਜਿਹੜੀਆਂ ਉਹ ਦੇਖਣੀਆਂ ਪੈਂਦੀਆਂ।
ਬਿਲਕੁਲ ਰਾਜੀ, ਔਰ ਦੂਜਾ ਆਪਸ਼ਨ ਅਸੀਂ ਨਵਾਂ ਵੀ ਲੈ ਕੇ ਆਏ, ਜੇ ਕੋਈ ਬੰਦਾ ਜੇ ਕੋਈ ਚਾਹੁੰਦਾ ਹੈ ਕਿ ਅਸੀਂ ਡੈਟ ਨੂੰ ਡੈਟ ਨੂੰ ਬਿਲਕੁਲ ਸੈਟਲ ਨਹੀਂ ਕਰਨਾ, ਆਪਾਂ ਨੂੰ ਇੱਕ ਹੋਰ ਲੋਨ ਲੈ ਕੇ ਤੇ ਹੋਰ ਅਸੀਂ ਪੇ ਕਰਨਾ, ਉਹ ਵੀ ਆਪਸ਼ਨ ਹੈਗਾ। ਪਰ ਉਹਦੇ ਨਾਲ ਜਨਰਲੀ ਹੁੰਦਾ ਕੀ ਹੈ ਕਿ ਇੱਕ ਲੋਨ ਤੁਸੀਂ ਚਾਰ ਦਸ ਕ੍ਰੈਡਿਟ ਕਾਰਡ ਨੂੰ ਇਕੱਠਾ ਕਰਕੇ ਤੇ ਉਹਦਾ ਇੱਕ ਹੋਰ ਲੋਨ ਲੈ ਲਿਆ, ਉਹ ਚਲੋ ਉਹ ਕ੍ਰੈਡਿਟ ਕਾਰਡ ਤੁਹਾਡੇ ਪੇ ਆਫ ਹੋ ਗਏ, ਪਰ ਉਹਨਾਂ ਹੀ ਲੋਨ ਉੱਥੇ ਹੋਰ ਚੜ ਗਿਆ ਜਿਹਦੇ ਉੱਤੇ ਫਿਰ ਅਪਰੋਕਸੀਮੇਟਲੀ ਵੀਹ ਤੋਂ ਪੱਚੀ ਪਰਸੈਂਟ ਇੰਟਰਸਟ ਰੇਟ ਹੁੰਦਾ।
ਹੂੰ ਹੂੰ
ਸੋ ਇਹ ਵੀ ਆਪਸ਼ਨ ਹੈਗਾ। ਕਈ ਵੀਰ ਇਹ ਚਾਹੁੰਦੇ ਨੇ ਕਿ ਅਸੀਂ ਕ੍ਰੈਡਿਟ ਕਾਰਡ ਸੈਟਲ ਨਹੀਂ ਕਰਨੇ, ਉਹਨਾਂ ਨੂੰ ਪੇ ਆਫ ਕਰਕੇ ਤੇ ਆਪਾਂ ਇੱਕੋ ਕੰਸੋਲੀਡੇਟ ਲੋਨ ਲੈ ਕੇ ਤੇ ਆਪਾਂ ਉੱਤੇ ਮੂਵ ਫਾਰਵਰਡ ਕਰਦੇ ਹਾਂ।
ਹੂੰ ਚਲੋ ਕੋਈ-
ਕਰਜ਼ਾ ਦਾ ਇੰਨਾ ਆ ਰਾਜਕਰਨਵੀਰ ਸਿੰਘ ਜੀ, ਸਤਾਰਾਂ ਪੁਆਇੰਟ ਅੱਠ ਟ੍ਰਿਲੀਅਨ ਡਾਲਰ ਦਾ ਯੂ ਐਸ ਏ ਚ ਹਾਊਸ ਹੋਲਡ ਡੈਬਟ ਆ ਤੇ ਇੱਕ ਪੁਆਇੰਟ ਛੇ ਟ੍ਰਿਲੀਅਨ ਡਾਲਰ ਕ੍ਰੈਡਿਟ ਕਾਰਡ ਦਾ। ਕ੍ਰੈਡਿਟ ਕਾਰਡ ਘਸਾਈ ਜਾਂਦੇ ਆ ਸਾਰੇ।
ਦੱਸਿਆ ਕਸਾਈ ਜਾਂਦੇ, ਦੱਸਿਆ ਤਾਂ ਹੈਗਾ ਛਿਆਲੀ ਬਿਲੀਅਨ ਉਹਦੇ ਵਿੱਚੋਂ ਡਿਫਾਲਟ ਕਰਕੇ ਆ।
ਤੇ।
ਹੁਣ ਜਸਟ ਇਮੇਜਿਨ ਵੀ ਚਾਲੀ ਪਰਸੈਂਟ ਜਾਂ ਤੀਹ ਪਰਸੈਂਟ ਲੋਕ ਜੇ ਡਿਫਾਲਟ ਕਰਕੇ ਕ੍ਰੈਡਿਟ ਕਾਰਡ ਦੇ ਲੋਨਸ ਤੋਂ, ਵੀ ਇਹ ਕਹਾਣੀ ਕਿੱਧਰ ਨੂੰ ਜਿਹੜੀ ਉਹ ਜਾ ਰਹੀ ਆ। ਸੋ ਕਾਰਡ ਕਸਾਈ ਦੇ ਜਿਹੜਾ ਦੇਖ ਕੇ ਜਿਹੜਾ ਉਹ ਅ, ਕਰਨਾ ਚਾਹੀਦਾ ਆ। ਬਾਕੀ ਸਲਾਹ ਲਓ, ਨਿਰਮਲ ਭਾਜੀ ਨੂੰ ਕਾਲ ਕਰੋ ਅ, ਕਿਸੇ ਵੀ ਤਰੀਕੇ ਦੀ ਤੁਸੀਂ ਡੈਟ ਨੂੰ ਲੈ ਕੇ ਪਰੇਸ਼ਾਨ ਆ, ਪਰੇਸ਼ਾਨ ਨਾ ਹੋਵੋ, ਕਿਉਂਕਿ ਬੰਦਾ ਕਈ ਨਾ ਫਿਰ ਫਾਈਨੈਂਸ਼ੀਅਲ ਪਰੇਸ਼ਾਨੀ ਦੇ ਵਿੱਚੋਂ ਫਿਰ ਗਲਤ ਕਦਮ ਕਈ ਵਾਰੀ ਚੱਕਣ ਵੱਲ ਨੂੰ ਹੋ ਜਾਂਦਾ। ਉਹ ਇਦਾਂ ਦਾ ਨਾ ਕਰੋ, ਰਾਹ ਇੱਥੇ ਬਥੇਰੇ ਨੇ ਤੇ ਉਹ ਜਿਹੜੀਆਂ ਸਰਵਿਸਿਜ਼ ਦੀ ਜਿਹੜੀ ਉਹ ਤੁਸੀਂ ਹੈਲਪ ਲਓ। ਅ, ਤੁਸੀਂ ਨਿਰਮਲ ਭਾਜੀ ਨਾਲ ਕਾਲ ਕਰੋ ਇਹਨਾਂ ਨੂੰ ਅੱਠ ਅੱਠ ਅੱਠ, ਅੱਠ ਅੱਠ ਅੱਠ, ਨੌਂ ਨੌਂ ਇੱਕ ਚਾਰ ਤੇ ਅੱਠ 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 ਨੜਿੰਨਵੇਂ ਚੌਦਾਂ ਦੇ ਉੱਤੇ ਇਹਨਾਂ ਦੇ ਨਾਲ ਕੰਟੈਕਟ ਕਰੋ।